ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਤੇਰਾਂ ਅਪ੍ਰੈਲ ਵਿਸਾਖੀ ਦਾ ਦਿਹਾੜਾ ਤੇ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਦਾ ਦਿਨ ਸਿੱਖ ਧਰਮ ਦੇ ਵਿੱਚ ਇੱਕ ਬਹੁਤ ਵੱਡਾ ਦਿਨ ਹੈ। ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਤੇ ਪਰਮਾਤਮਾ ਸਾਰਿਆਂ ਨੂੰ ਆਪਣੇ ਗੁਰੂ ਦੇ ਭਾਣੇ ਵਿੱਚ ਰਹਿਣ ਦਾ ਬਲ ਬਖਸ਼ੇ। ਤੇ ਆਹ ਦੇਖੋ, ਮੈਂ ਸੋਹਣੀ ਪੱਗ ਬੰਨੀ ਆ। ਤੇ ਪੱਗ ਪਤਾ ਕਿਹਨੇ ਬੰਨੀ ਅੱਜ ਮੇਰੇ?
ਸਾਰੇ ਬਾਈ ਜੋਗਿੰਦਰ ਨੇ।
ਬਾਈ ਨੇ ਨਹੀਂ, ਪੁੱਤਰ ਨੇ ਬੰਨੀ ਆ।
ਆਹੋ ਉਤਰ ਨੇ।
ਇਹ ਬਾਈ ਕਹਿਣ ਦੀ ਆਦਤ ਪਤਾ ਕਿੱਥੋਂ ਪੈ ਗਈ।
ਠੀਕ ਹੈ।
ਗੁਰਸ਼ਾਨ ਵੀਰ ਨੇ ਪੱਗ ਬੰਨੀ ਮੇਰੇ। ਤੇ ਆਪਾਂ ਹੁਣ ਚਾਹ ਪਾਣੀ ਪੀ ਕੇ ਤੇ ਫਿਰ ਚੱਲਾਂਗੇ ਆਪਾਂ ਆਪਣੀ ਸ਼ਾਪ ਤੇ, ਕਿਉਂਕਿ ਤੁਸੀਂ ਇਹ ਪਿਛਲੇ ਆਪਣੇ ਵਲੌਗ ਦੇਖੇ ਹੀ ਆ, ਦੋ ਦਿਨ ਦੇ ਆਪਾਂ ਟ੍ਰਿਪ ਤੋਂ ਆਏ ਆ ਤੇ ਥੱਕੇ ਬਹੁਤ ਸੀ ਰਾਜ ਯਾਰ, ਕਿਉਂਕਿ ਮੈਂ ਦੋ ਦਿਨ, ਤੁਹਾਨੂੰ ਪਤਾ ਜਦੋਂ ਟ੍ਰਿਪ ਤੇ ਬੰਦਾ ਜਾਂਦਾ, ਘੁੰਮੇ ਫਿਰੇ ਵੀ ਉੱਥੇ, ਤੇ ਜਦੋਂ ਨਵੀਂ ਜਗ੍ਹਾ ਜਾ ਕੇ ਸੌਣਾ ਤਾਂ ਨੀਂਦ ਦਾ ਹੀ ਬਹੁਤ ਜ਼ਿਆਦਾ ਫਰਕ ਪੈਂਦਾ ਹਨਾ, ਖਾਣ ਪੀਣ ਦਾ, ਸੌਣ ਦਾ ਕਾਫੀ ਜ਼ਿਆਦਾ ਫਰਕ, ਉਥਲ ਪੁਥਲ ਹੋ ਜਾਂਦੀ ਆ ਤੇ ਥਕਾਵਟ ਕਾਫੀ ਸੀਗੀ। ਕੱਲ੍ਹ ਵੀ ਸਾਰਾ ਦਿਨ ਟ੍ਰੇਨ ਵਿੱਚ ਲੱਗ ਗਿਆ, ਰਾਤ ਬਾਰਾਂ ਵਜੇ ਘਰ ਆਏ। ਜੇ ਤੁਸੀਂ ਵਲੌਗ ਨਹੀਂ ਦੇਖਿਆ ਤਾਂ ਉਹ ਵੀ ਜਾ ਕੇ ਦੇਖਿਓ। ਤੇ ਫਿਰ ਸੌਂ ਕੇ ਉੱਠ ਕੇ ਹੁਣ ਸਵੇਰੇ ਸਾਢੇ ਨੌ ਦਸ ਹੋ ਗਏ ਉੱਠਦੇ ਨੂੰ ਲਗਭਗ। ਤੇ ਹੁਣ ਚਾਹ ਪੀ ਕੇ ਆਪਾਂ ਚੱਲਦੇ ਹਾਂ ਆਪਣੀ ਸ਼ਾਪ ਤੇ। ਸ਼ਨੀਵਾਰ ਦਾ ਦਿਨ ਹੈ, ਸ਼ਨੀਵਾਰ ਨੂੰ ਕੰਮ ਦਾ ਵੀ ਤਾੜ ਹੁੰਦਾ ਤੇ ਫਿਰ ਟਾਈਮ ਲੱਗਿਆ ਤਾਂ ਆਪਾਂ ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਵਾਂਗੇ ਜਾ ਕੇ, ਕਿਉਂਕਿ ਆਪਣੇ ਗੁਰੂ ਘਰ ਕੱਲ੍ਹ ਸ਼ੁੱਕਰਵਾਰ ਨੂੰ ਵਿਸਾਖੀ ਦੇ ਸੰਬੰਧ ਦੇ ਵਿੱਚ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਹੋਏ ਨੇ, ਕੱਲ੍ਹ ਨੂੰ ਭੋਗ ਪੈਣਾ ਤੇ ਅੱਜ ਹੈਗਾ ਵਿਚਾਰਲਾ ਦਿਨ ਤੇ ਟਾਈਮ ਨਾਲ ਕੰਮ ਕਾਰ ਆਪਾਂ ਨਿਬੜ ਕੇ ਉੱਥੇ ਵੀ ਜਾ ਕੇ ਨਤਮਸਤਕ ਹੋ ਕੇ ਆਵਾਂਗੇ। ਤੇ ਹੁਣ ਆਪਾਂ ਟਾਈਮ ਨੂੰ ਖਰਾਬ ਨਾ ਕਰੀਏ ਤੇ ਚੱਲਦੇ ਆਪਾਂ ਪਹਿਲਾਂ ਆਪਣੀ ਸ਼ਾਪ ਤੇ ਜਾ ਕੇ ਦੇਖੀਏ ਕਿਹੜੇ ਕਿਹੜੇ ਕੰਮ ਨੇ ਕਰਨ ਵਾਲੇ ਆਪਣੇ। ਤੇ ਇੱਧਰ ਮਿਲੋ ਮਾਤਾ ਨੂੰ। ਤੈਨੂੰ ਮਾਂ ਬਹੁਤ ਬਹੁਤ ਮੁਬਾਰਕਾਂ ਵਿਸਾਖੀ ਦੀਆਂ।
ਤੈਨੂੰ ਵੀ ਬਹੁਤ ਜ਼ਿਆਦਾ। ਆਖਰੀ ਚੀਜ਼ ਰਹਿ ਗਈ।
ਗੁਰਸ਼ਾਨ ਕਹਿੰਦਾ ਮਾੜੀ ਕੱਚ ਰਹਿ ਗਈ ਤੇ ਆਪਾਂ ਨੇ ਪੱਗ ਤਾਰਨੀ ਨਹੀਂ ਗੇ, ਆਪਾਂ ਇੱਦਾਂ ਹੀ ਚੱਲਾਂਗੇ, ਇੱਦਾਂ ਹੀ ਕੰਮ ਕਰਾਂਗੇ ਸਾਰੇ। ਤੇ ਓਕੇ
ਇਹ ਹਾਂਜੀ ਹਾਂਜੀ ਬਸ ਓਕੇ ਹੀ ਸਹੀ।
ਲੈ ਠੀਕ ਹੈ, ਦੇ ਪਾ ਪਾਪਾ ਨੂੰ। ਉਹ ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੇ ਮੇਰੇ ਦਾਤਿਆ, ਸਭ ਤਰ੍ਹਾਂ ਭਲਾ ਕਰੀ। ਕਿੱਦਾਂ ਸਰ, ਕੀ ਹਾਲ ਚਾਲ ਹੈ?
ਕਿੱਦਾਂ ਜੀ? ਵਧੀਆ ਵਧੀਆ, ਤੁਸੀਂ ਦੱਸੋ?
ਸਭ ਤੋਂ ਪਹਿਲਾਂ ਮੁਬਾਰਕਾਂ ਤੈਨੂੰ ਵਿਸਾਖੀ ਦੀਆਂ।
ਕਦੀ ਆਹ ਤੁਹਾਨੂੰ ਵੀ।
ਤੇ ਕੀ ਕਰਨ ਲੱਗੇ?
ਉਹ ਬਣਾਉਣ ਲੱਗਾ ਮਾੜਾ ਜਿਹਾ।
ਗਰੀਸ਼ਾ ਚੱਲ ਮੈਂ ਗੁੰਦਾ ਆਟਾ, ਠੀਕ ਹੈ।
ਹਾਂਜੀ।
ਲਓ ਵੀ ਪਾਣੀ ਹਰਮਨ ਨੇ ਪਹਿਲਾਂ ਮਾਰਤਾ ਸੀਗਾ, ਆਪਾਂ ਪਾਵਾਂਗੇ ਆਟਾ ਇਹਦੇ ਵਿੱਚ। ਤੇ ਇੱਧਰ ਲੱਗਿਆ ਬਾਹਰ ਆਪਣੀ ਬਾਗਬਾਨੀ ਠੀਕ ਕਰਨ ਵਾਸਤੇ। ਜਿਹੜੀ ਕੀ ਲਾਉਣ ਲੱਗਿਆ ਜੀ?
ਇਹ ਹਰੀਆਂ ਮਿਰਚਾਂ ਧਨੀਆ ਲੱਗਿਆ ਸੀਗਾ।
ਅੱਛਾ ਲੈ ਹਰੀ ਮਿਰਚ ਧਨੀਆ ਸਾਰਾ ਸਮਾਨ ਲਿਆ ਕੇ ਉਹ ਲਾ ਦੇ ਗਮਲੇ ਦੇ ਵਿੱਚ।
ਹੂੰ।
ਤੇ ਟੇਚੀ ਜਿਹੜੇ ਬਾਹਰ ਕੱਢੇ ਵੇ ਨਾ, ਇਹ ਟੇਚੀ ਹਰਮਨ ਨੇ ਜਿਹਦਾ ਕੱਢੇ ਵੇ, ਧੁੱਪ ਲਵਾ ਰਹੇ ਅੱਜ ਕਿ ਹਰਮਨ ਵੀ ਚੱਲਿਆ ਨਾ ਇੰਡੀਆ ਨੂੰ, ਹੁਣ ਤਿਆਰੀ ਹਰਮਨ ਦੀ ਹੁਣ
ਨਹੀਂ, ਪਰ ਇਹ ਨੀ ਲੈ ਕੇ ਜਾਣੇ ਆਪਾਂ, ਇਹ ਮੈਂ ਹੀ ਧੁੱਪ ਲਵਾਉਣ ਡਿਆ।
ਹੈ।
ਆ ਫੜ ਇੱਧਰ, ਦੋ ਮਿੰਟ ਇੱਧਰ ਫੜ।
ਆ ਦੇਖੋ ਇਹਦੇ ਪੁਦੀਨਾ,
ਵਿੱਚ ਪਾਉਣੇ
ਹਾਂ ਹਾਂ, ਚੱਕ ਉੱਪਰ ਚੱਕ ਇਹਨੂੰ। ਹਾਂ ਹਾਂ, ਜੜ ਤੋਂ।
ਜਿਹੜਾ ਜਾਂ
ਇਹ ਸਾਰੀ ਕੱਢ ਦੇਣਾ ਬਾਹਰ।
ਹਾਂ ਹਾਂ, ਕਹਿ
ਇਹ ਤਾਂ ਔਖਾ ਜਿਹਾ।
ਲੈ ਪੁਦੀਨਾ ਪੜਤਾ ਬਾਈ।
ਆ ਦੱਬੀ ਮੜਾ ਜਾ।
ਛੱਡ ਦੇ ਮੇਰੇ ਯਾਰ, ਵਾਲ ਨਹੀਂ ਸੈੱਟ ਆਉਂਦੇ।
ਲੈ ਬਾਲ ਤੇਰੇ ਮੈਂ ਫੜ ਲੈਣਾ, ਚੱਲ। ਤੇ ਮੈਂ ਹੁਣ ਬੰਨੂਗਾ ਦਸਤਾਰ ਸਜਾ ਕੇ ਜਾਵਾਂਗੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਤੇ ਸ਼ਾਨ ਵੀ ਨਹੀਂ ਜਾਣਾ, ਇਹਨੇ ਕਰਨਾ ਸਕੂਲ ਦਾ ਕੰਮ, ਇਹ ਰਹੂਗਾ ਘਰੇ ਆਪਣਾ ਪੁੱਤਰੀ, ਠੀਕ ਨੀ?
ਹਾਂਜੀ ਹਾਂਜੀ
ਤੇ ਮੈਂ ਇਕੱਲੇ ਹੀ ਜਾਊਂਗਾ ਮੱਥਾ ਟੇਕਣ ਵਾਸਤੇ। ਪਰ ਹੁਣ ਮੈਂ ਪਰਨਾ ਖੁਦ ਆਪ ਬੰਨੂਗਾ। ਗੁਰਸ਼ਾਨ ਨੇ ਸਵੇਰੇ ਪਰਨਾ ਬੰਨਿਆ ਸੀਗਾ, ਮੇਰਾ ਬੜਾ ਘੈਂਟ ਬੰਨਿਆ ਗੁਰਸ਼ਾਨ ਪਰਨਾ, ਤੇ ਹੁਣ ਮੈਂ ਖੁਦ ਬੰਨੂਗਾ ਆਪ।
ਹਾਂਜੀ।
ਲੈ ਪੱਗ ਸੋਹਣਾ ਬੰਨਿਆ, ਪੱਗ ਕਰਕੇ ਸ਼ਾਹ ਦੇਖੋ ਐਦਾਂ ਬੰਨੂਗਾ ਬਗੈਰ ਦੇਖੇ। ਹੋਰ ਦੱਸ ਸ਼ਾਨ ਤੂੰ,
ਬਗੈਰ ਦੇਖੇ ਤੇ ਮੈਨੂੰ ਫਿਰ।
ਹੋਰ ਕੀ ਆ ਦੇ ਐਦਾਂ ਕਰਕੇ ਐਦਾਂ ਆਹ ਲੜ ਲਾਤਾ ਇੱਥੋਂ ਆਪਾਂ ਨੇ
ਹਾਂਜੀ।
ਐਦਾਂ,
ਓਕੇ।
ਇਹ ਆ ਦੇਖ। ਤੇਰਾ ਪਰਨਾ ਕਿੰਨੇ ਮੀਟਰ ਦਾ ਸੀ?
ਇਹ ਗਿਣਿਆ ਨਹੀਂ, ਇੰਡੀਆ ਸੀਗਾ, ਇੰਡੀਆ ਪਏ ਸੀਗੇ, ਫਿਰ ਮੈਂ ਲਿਆ। ਸਾਰੇ ਸਮਾਨ ਨਾਲ ਦੇ ਕੇ ਨਹੀਂ ਤੇ ਨਾ ਆਏ, ਕੁਛ ਛੱਡਿਆ ਸੀ, ਉਹਨਾਂ 'ਚ ਪਿਆ ਸੀਗਾ।
ਹੂੰ
ਮੇਰੇ ਸੈੱਟ ਬਹੁਤ ਆਉਣਾ ਸੀਗਾ, ਮੈਂ ਲਿਆ।
ਸੈੱਟ ਮੇਰੇ ਵੀ ਆ ਰਿਹਾ, ਦੇਖੀ ਨਾ।
ਸੈੱਟ ਵਧੀਆ ਆ ਰਿਹਾ, ਹੋਰ ਸ਼ੇਪ ਪੂਰੀ। ਹੁਣ ਦੇਖ ਲਓ ਇੱਕ ਵਾਰ ਸ਼ੀਸ਼ੇ 'ਚ ਨੂੰ।
ਨਹੀਂ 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 ਨਹੀਂ,
ਹਾਂ।
ਜਾਂ ਕਮੈਂਟ ਮੈਂਟ ਕਰਤੀ ਲਾਸਟ ਨਾਲ ਲਾ ਕੇ ਦੇਖਾਂਗੇ ਆਪਾਂ।
ਓਕੇ।
ਇਹ ਐਦਾਂ ਠੀਕ ਹੈ।
ਸਹੀ ਹੈ।
ਦੱਸੋ ਇਹ ਕਮੈਂਟਾਂ 'ਚ ਕਿਵੇਂ ਬੰਨਿਆ ਪਰਨਾ ਫਿਰ। ਬਣ ਗਈ ਗੱਲ ਹੈ ਨਾ, ਬਗੈਰ ਦੇਖੇ ਬੰਨਿਆ ਪਰਨਾ ਵਾ।
ਹਾਂਜੀ। ਸ਼ੀਸ਼ੇ ਦੇ ਬਗੈਰ ਵਧੀਆ।
ਹੋਰ ਕੀ ਸ਼ਾਨ ਕਹਿੰਦਾ ਮੈਂ ਏਦਾਂ ਉਦਾਂ, ਮੈਂ ਕਿਹਾ ਏਦਾਂ ਉਦਾਂ ਦੀ ਗੱਲ ਨਹੀਂ ਕੋਈ ਹੈਗੀ। ਇਹ ਲੈ ਬਈ ਬਣ ਗਈ ਬਾਤ। ਆਓ ਚੱਲੀਏ ਹੁਣ। Buongiorno Gianfranco, come stai?
Oh, vedi chi c'è?
Tutto bene?
Bello, su... Ma fai, devi fare pure a me questo turbante, eh?
Ti piace?
Mi piace, mi piace. Questo è bello,
ਹੁਣ Gianfranco ਨੂੰ ਪੱਗ ਪਸੰਦ ਆ ਗਈ ਆਪਣੀ, ਕਹਿੰਦਾ ਮੈਂ ਵੀ ਬੰਨਣੇ ਕਦੇ ਤੇਰੇ ਬੰਨਾਂਗੇ ਤੇ ਬੰਨਾਂਗੇ।
è molto bello, è molto bello, molto bello.
Lo sai perché?
Eh?
Oggi è il compleanno di nostra religione, oggi è nostra Pasqua, si dice.
Ah, sì, sì, me l'avevi detto.
Io vado a chiesa adesso.
Ma in chiesa, fai bene, bene, bene.
Sì, sì.
Ma quindi fate la festa questa sera, vi ritrovate un po' tutti insieme?
A chiesa, mo, perché in India è grande, è un'altra cosa. Qua c'è, capito, tutti siamo a lavorare, facciamo domenica sopra l'altro.
Ah, mm. Ah, alla festa. E dov'è la chiesa?
Capito? E Massimina.
Ah, Massimina, ho capito.
Massimina. ਇੱਥੇ ਨਾ ਇਹ ਚੀਜ਼ਾਂ ਦਾ ਫਰਕ ਹੈਗਾ, ਜਿੱਦਾਂ ਆਪਣੇ ਪੰਜਾਬ ਦੀ ਵਿਸਾਖੀ ਮਨਾਈ ਜਾਂਦੀ, ਉੱਥੇ ਅੱਜ ਪੂਰੀ ਧੂਮ ਧਾਮ ਨਾਲ ਮਨਾਈ ਜਾਣੀ ਆ। ਤੇ ਸਾਡੇ ਇਹ ਚੀਜ਼ ਦੀ ਪ੍ਰੋਬਲਮ ਪੈਂਦੀ ਹੈ ਵੀ ਐਤਵਾਰ ਨੂੰ ਹੀ ਸੰਗਤ ਨੇ ਇਕੱਠੀ ਹੋਣਾ ਹੈ। ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕੀਤੇ ਹੋਏ ਆ, ਪਰ ਭੋਗ ਉਹਨਾਂ ਦਾ ਐਤਵਾਰ ਨੂੰ ਪੈਣਾ। ਸਾਰੇ ਗੁਰੂ ਘਰਾਂ ਦੇ ਵਿੱਚ ਐਤਵਾਰ ਨੂੰ ਹੀ ਵਿਸਾਖੀ ਮਨਾਈ ਜਾਣੀ ਆ। Tanto c'è ragazzo, ti fa scaricare? Io vado dopo torno.
Grande. Allora, in bocca al lupo e buona, buona preghiera.
Grazie mille. Grazie, grazie.
Eh? Ok.
ਤੇ ਟਾਈਮ ਮਿੱਤਰੋ ਹੁਣ ਪੌਣਾ ਇੱਕ ਹੋ ਗਿਆ ਦੁਪਹਿਰ ਦਾ, ਤੇ ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਨੂੰ ਮੱਥਾ ਟੇਕਣ ਵਾਸਤੇ। ਤੇ ਬਾਕੀ ਨਾ ਅੱਜ ਮੌਸਮ ਬਹੁਤ ਜ਼ਿਆਦਾ ਗਰਮ ਹੈ। ਆਹ ਦੇਖੋ ਤੁਸੀਂ, ਟੈਂਪਰੇਚਰ ਸਤਾਈ ਡਿਗਰੀ ਟੈਂਪਰੇਚਰ ਹੋਇਆ ਹੋਇਆ ਹੈ, ਫੁੱਲ ਮੌਸਮ ਐਨ ਗਰਮ ਹੈ। ਤੇ ਬਾਹਰ ਦਾ ਦੇਖੋ ਤੁਸੀਂ ਕਿੰਨਾ ਫਰਕ ਸੀਗਾ। ਵਨੇਸ਼ੀਆ ਦੇ ਵਿੱਚ ਨਾ ਜਦੋਂ ਮੈਂ ਉੱਥੇ ਜਾ ਕੇ ਟ੍ਰੈਫਿਕ ਦੇਖੀ, ਉੱਥੇ ਬੜੀ ਘੱਟ ਰੋਡ ਦੇ ਉੱਪਰ ਟਾਮੀ ਟਾਮੀ ਗੱਡੀ ਚੱਲਦੀ ਆ। ਇੱਥੇ ਆਪਣੇ ਦੇਖੋ ਦੁਪਹਿਰ ਦੇ ਟਾਈਮ ਤੇ ਸ਼ਨੀਵਾਰ ਦਾ ਦਿਨ ਹੈ, ਮਤਲਬ ਵੀ ਵਰਕਿੰਗ ਡੇ ਨਹੀਂ ਹੈਗਾ, ਫਿਰ ਵੀ ਦੇਖੋ ਗੱਡੀਆਂ ਦਾ ਕਾਫਲਾ, ਐਦਾਂ ਗੱਡੀਆਂ, ਆਪਣੇ ਟ੍ਰੈਫਿਕ ਕੁਝ ਜ਼ਿਆਦਾ ਹੈ। ਇੱਧਰ ਆ ਫੁੱਲ ਰੌਣਕ ਰੋਮ ਦੇ ਵਿੱਚ, ਵੱਡਾ ਸ਼ਹਿਰ ਹੈ ਨਾ। ਅੱਜ ਸੰਗਤ ਬਹੁਤ ਘੱਟ ਆਈ ਹੈ, ਦੇਖੋ ਜੋੜਾ ਘਰ ਸਾਰਾ ਹੀ ਖਾਲੀ ਪਿਆ ਹੈ, ਕਿਉਂਕਿ ਸ਼ਨੀਵਾਰ ਵਰਕਿੰਗ ਡੇ ਆ ਤੇ ਅੱਧਿਆਂ ਦਾ ਹਾਫ ਡੇ ਲੱਗੂਗਾ ਤੇ ਅੱਧੇ ਫੁੱਲ ਡੇ ਕੰਮ ਕਰਨਗੇ। ਇਸ ਕਰਕੇ ਅੱਜ ਦਾ ਸੰਗਤ ਜੇ ਆਊਗੀ ਵੀ ਤਾਂ ਸ਼ਾਮ ਨੂੰ ਸੰਗਤ ਆਊਗੀ, ਦੁਪਹਿਰ ਨੂੰ ਸੰਗਤ ਘੱਟ ਆਉਂਦੀ ਆ। ਕੱਲ੍ਹ ਨੂੰ ਹੈਗਾ ਐਤਵਾਰ ਤੇ ਕੱਲ੍ਹ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਵੀ ਪੈਣੇ ਆ ਤੇ ਕੱਲ੍ਹ ਨੂੰ ਸੰਗਤ ਆਊਗੀ। ਸਤਨਾਮ ਸੱਚੇ ਪਾਤਸ਼ਾਹ, ਸੁਖ ਰੱਖੇ ਮੈਂ ਦਾਤੇ ਸਰਬੱਤ ਦਾ ਭਲਾ ਕਰੇ। ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਮਿੱਤਰੋ ਹੁਣ ਟਾਈਮ ਪੌਣੇ ਤਿੰਨ ਹੋ ਗਏ ਤੇ ਆਪਾਂ ਮੱਥਾ ਟੇਕਿਆ ਦਰਬਾਰ ਸਾਹਿਬ, ਥੋੜ੍ਹੀ ਬਹੁਤ ਸੇਵਾ ਵੀ ਕੀਤੀ ਕਿਉਂਕਿ ਅੰਦਰ ਮੁੰਡੇ ਆਏ ਹੋਏ ਸੀਗੇ ਸੇਵਾ ਕਰਨ ਵਾਸਤੇ। ਐਤਵਾਰ ਨੂੰ ਕੱਲ੍ਹ ਨੂੰ ਦੀਵਾਨ ਸਜਣਾ ਗੁਰਦੁਆਰਾ ਸਾਹਿਬ ਦੇ ਵਿੱਚ, ਲੰਗਰ ਦੀਆਂ ਤਿਆਰੀਆਂ ਚੱਲਦੀਆਂ ਸੀਗੀਆਂ, ਫਿਰ ਉਹ ਸੇਵਾ ਪਾਣੀ ਕੀਤਾ। ਤੇ ਹੁਣ ਟਾਈਮ ਪੌਣੇ ਤਿੰਨ ਹੋ ਗਏ ਨੇ ਤੇ ਆਪਾਂ ਹੁਣ ਚੱਲਦੇ ਹਾਂ ਘਰ ਨੂੰ। ਲਓ ਵੀ ਫਾਈਨਲੀ ਪਹੁੰਚ ਗਏ ਆਪਾਂ ਆਪਣੇ ਘਰ। ਲਓ ਵੀ ਆਹ ਲਾਤੇ ਮਿਰਚਾਂ ਦੇ ਬੂਟੇ, ਇੱਕ, ਦੋ ਤੇ ਤਿੰਨ। ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹੁੰਚ ਗਏ?
ਹਾਂਜੀ, ਆ ਗਏ ਜੀ।
ਕੁੱਟੇ ਦਿਹਾੜਾ ਵਿਸਾਖੀ ਆ ਮਾਮਾ ਅੱਜ, ਵਿਸਾਖੀ 'ਚ ਬਹੁਤ ਬਹੁਤ ਮੁਬਾਰਕਾਂ ਤੈਨੂੰ।
ਦਿਹਾੜਾ ਕੁੱਟਿਆ ਜੀ। ਮੁਬਾਰਕਾਂ ਜੀ ਤੁਹਾਨੂੰ ਵੀ ਬਹੁਤ ਬਹੁਤ ਜੀ। ਹੋਰ ਜੀ, ਕਿਵੇਂ ਰਿਹਾ ਜੀ ਟੂਰ?
ਉੱਠ ਵਧੀਆ, ਤੇਰੇ ਮੱਥਾ ਟੇਕ ਕਰਿਆ ਮੈਂ ਜਾ
ਹਾਂ, ਚੱਲਦੇ ਹਾਂ ਜੀ।
ਹੈਂ।
ਜਾਏ।
ਹਾਂ, ਆਇਓ ਪ੍ਰਸ਼ਾਦ ਲੈ ਲਓ।
ਆ ਗਏ ਜੀ। ਪ੍ਰਸ਼ਾਦ ਕਾਹਦਾ?
ਮੈਂ ਲੈ ਕੇ ਗੁਰਦੁਆਰਾ ਸਾਹਿਬ ਤੋਂ
ਨਹਾ ਕੇ ਲੈ ਕੇ ਆਉਣਾ ਪਊਗਾ ਐਵੇਂ?
ਨਾ ਨਾ ਕੇ ਆਏ ਤੁਸੀਂ, ਨਾ ਕੇ ਆਇਓ।
ਨਹਾ ਕੇ ਆਉਣਾ।
ਕੀ ਕਰਨ ਲੱਗੀ ਪੁੱਤਰੀ ਮੇਰੀ?
ਕੁਝ ਨਹੀਂ, ਸੈੱਟ ਕਰਨ ਲੱਗੇ ਗੱਦੇ ਇਹਨਾਂ ਨੂੰ ਸੈੱਟ ਕਰਨ ਲੱਗੇ।
ਹੈਂ, ਸੈਟਿੰਗ ਵੈਟਿੰਗ ਕਰਨ ਲੱਗੇ?
ਸੈਟਿੰਗ ਬੈਟਿੰਗ।
ਤੂੰ ਇੰਨਾ ਕੰਮ ਨਾ ਕਰੇਗਾ। ਅੱਛਾ, ਤੂੰ ਇੰਨਾ ਕੰਮ ਕਾਹਦੇ ਕਰਨ ਲੱਗ ਗਿਆ?
ਐਸੇ ਹੀ, ਐਸੇ ਹੀ।
ਹੈਂ, ਬਹੁਤ ਕੰਮ ਕਰਦਾ ਤੂੰ ਨਾ?
ਨਹੀਂ।
ਨਹੀਂ ਕਿਉਂ? ਉਹ ਵੀ ਸ਼ਾਨ ਇੰਨਾ ਕੰਮ ਕਰਦਾ ਨਾ ਸ਼ਾਨ, ਇਹਨੂੰ ਖਾਣ ਪੀਣ ਦਾ ਵੀ ਸ਼ੌਂਕ ਹੈ ਇਹਨੂੰ, ਇਹਨੂੰ ਘਰ ਸਾਫ਼ ਸਫਾਈ ਕਰਨਾ ਬਹੁਤ ਜ਼ਿਆਦਾ ਸ਼ੌਂਕ ਹੈ ਪੁੱਤ ਜੀ ਮੈਨੂੰ।
ਹਾਂਜੀ।
ਤੇ ਹੁਣ
ਪਹਿਲਾਂ ਸ਼ੀਸ਼ਾ ਸਾਫ਼ ਕਰੂੰਗੀ ਗੇਟ।
ਪਹਿਲਾਂ ਅਸੀਂ ਸਾਫ਼ ਕਰਾਂਗੇ ਗੇਟ ਦੀ। ਤੇ ਹੁਣ ਟਾਈਮ ਦੇਖੋ ਸਵਾ ਤਿੰਨ ਹੋ ਗਏ ਤੇ ਆਪਾਂ ਨੂੰ ਘੁੱਟ ਚਾਹ ਦਾ ਬਣਾ ਕੇ ਘੰਟਾ ਕਰਾਂਗੇ ਰੈਸਟ, ਫਿਰ ਚੱਲਾਂਗੇ ਆਪਾਂ ਆਪਣੀ ਸ਼ਾਪ ਤੇ। ਤੇ ਤੁਹਾਨੂੰ ਜੇ ਆਪਣਾ ਜਿਹਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਤੇ ਮੇਰੇ ਵੱਲੋਂ ਸਾਰਿਆਂ ਨੂੰ ਫਿਰ ਇੱਕ ਵਾਰੀ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਕੱਲ੍ਹ ਨੂੰ ਸਵੇਰੇ ਤੁਹਾਨੂੰ ਮਿਲਦੇ ਇੱਕ ਹੋਰ ਸੋਹਣੇ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਏ ਕਰਾਂਗੇ।